ਰੂਪ ਸਤ ਜਾ ਕਾ ਸਤ ਅਸਥਾਨ, ਪੁਰਖ ਸਤ ਕੇਵਲ ਪ੍ਰਧਾਨ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਹਨ, ਰੂਪ ਸਤ ਜਾ ਕਾ ਸਤ ਅਸਥਾਨ। ਅਸਲ ਦੇ ਵਿੱਚ ਜਪਜੀ ਸਾਹਿਬ ਦੇ ਪ੍ਰਾਰੰਭਤਾ ਦੇ ਵਿੱਚ ਆਪਾਂ ਇੱਕ ਪੰਕਤੀ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਜਿਹੜੀ ਇਹ ਜਿਹੜਾ ਪਾਵਨ ਪਵਿੱਤਰ ਪਦਾ ਹੈ, ਇਸ ਪੰਕਤੀ ਦੀ ਵਿਆਖਿਆ ਕਰਦਾ ਹੈ। ਫਰਮਾਨ ਕਰਦੇ ਹਨ, ਰੂਪ ਸਤ, ਉਹ ਪ੍ਰਮਾਤਮਾ, ਉਹਦਾ ਰੂਪ ਸਦਾ ਥਿਰ ਰਹਿਣ ਵਾਲਾ ਹੈ। ਅਸਲ ਦੇ ਵਿੱਚ ਸਤ ਸੱਚ ਨੂੰ ਪਰਮਾਤਮਾ ਦਾ ਸਰੂਪ ਕਿਉਂ ਕਿਹਾ ਗਿਆ ਹੈ? ਕਿਉਂਕਿ ਪਰਮਾਤਮਾ ਤੋਂ ਬਿਨਾਂ ਸੱਚ ਕੁਝ ਵੀ ਨਹੀਂ। ਅੱਜ ਜਿਹੜੀ ਚੀਜ਼ ਸਾਨੂੰ ਦਿਖਾਈ ਦੇ ਰਹੀ ਹੈ, ਅਸੀਂ ਕਹਿ ਸਕਦੇ ਹਾਂ ਕਿ ਫਲਾਣੀ ਚੀਜ਼ ਹੈ। ਚੇਤੇ ਰੱਖਣਾ, ਸਮਾਂ ਪੈ ਕੇ ਉਹ ਵਸਤੂ ਨਹੀਂ ਰਹੇਗੀ, ਚਾਹੇ ਉਹ ਸਜੀਵ ਹੈ ਚਾਹੇ ਨਿਰਜੀਵ ਹੈ, ਤੇ ਸਮਾਂ ਪੈ ਕੇ ਉਹ ਸਾਡਾ ਕਿਹਾ ਹੋਇਆ ਝੂਠ ਹੋ ਜਾਏਗਾ। ਅੱਜ ਅਸੀਂ ਕਹਿ ਸਕਦੇ ਹਾਂ ਕਿ ਬਾਹਰ ਫਲਾਣੀ ਜਗ੍ਹਾ ਇੱਕ ਮਕਾਨ ਬਣਿਆ, ਇਹ ਸੱਚ ਹੈ, ਪਰ ਕੋਈ ਵੀਹ ਤੀਹ ਸਾਲ, ਪੰਜਾਹ ਸਾਲ, ਸੌ ਸਾਲ ਬਾਅਦ ਜਦੋਂ ਉਹ ਮਕਾਨ ਢਹਿ ਗਿਆ, ਖਤਮ ਹੋ ਗਿਆ, ਫਿਰ ਅਸੀਂ ਦੁਬਾਰਾ ਨਹੀਂ ਕਹਿ ਸਕਦੇ ਕਿ ਉਹ ਮਕਾਨ ਬਣਿਆ, ਕਿਉਂਕਿ ਉਸ ਟਾਈਮ ਸਾਡਾ ਕਿਹਾ ਝੂਠ ਹੋ ਜਾਏਗਾ। ਸੱਚ ਇੱਕ ਟਾਈਮ ਪੀਰੀਅਡ ਲਈ ਹੈ, ਪਰ ਹਮੇਸ਼ਾ ਸੱਚ ਰਹਿਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਸਦਾ ਕਾਇਮ ਰਹਿਣ ਵਾਲੀ ਚੀਜ਼ ਨੂੰ ਸੱਚ ਕਹਿ ਸਕਦੇ ਹਾਂ, ਤੇ ਉਹ ਕੇਵਲ ਤੇ ਕੇਵਲ ਪਰਮਾਤਮਾ ਹੈ। ਹੋਰ ਕੋਈ ਵਸਤੂ ਹੈ ਹੀ ਨਹੀਂ ਜਿਹੜੀ ਸਦਾ ਥਿਰ ਰਵੇ, ਸਦਾ ਸਦੀਵ ਕਾਲ ਵਾਸਤੇ ਰਵੇ। ਹਰ ਇੱਕ ਚੀਜ਼ ਦੀ ਆਪਦੀ ਉਮਰ ਹੈ, ਚਾਹੇ ਉਹ ਧਰਤੀ, ਸੂਰਜ, ਚੰਦ, ਤਾਰੇ, ਹਰ ਇੱਕ ਚੀਜ਼। ਬਾਕੀ ਆਪਾਂ ਜੋ ਇਸ ਜਗਤ ਦੇ ਅੰਦਰ ਜੀਵ ਆ ਜਾਂ ਕੋਈ ਛੋਟੀਆਂ-ਮੋਟੀਆਂ ਚੀਜ਼ਾਂ, ਇਹਨਾਂ ਦੀ ਆਰਜਾ ਤਾਂ ਬਹੁਤ ਜ਼ਿਆਦਾ ਛੋਟੀ ਹੈ, ਬਹੁਤ ਥੋੜ੍ਹੀ ਉਮਰ ਹੁੰਦੀ ਹੈ। ਹਜ਼ਾਰਾਂ ਲੱਖਾਂ ਕਰੋੜਾਂ ਸਾਲਾਂ ਦੀ ਉਮਰ ਭੋਗਣ ਤੋਂ ਬਾਅਦ ਵੀ ਇੱਕ ਚੀਜ਼ ਨੂੰ ਖਤਮ ਹੋਣਾ ਪੈਂਦਾ ਹੈ। ਇਸ ਕਰਕੇ ਮੈਂ ਥੋੜ੍ਹਾ ਜਿਹਾ ਵਿਸਤਾਰ ਤਾਂ ਕੀਤਾ ਕਿ ਸੱਚ ਕੇਵਲ ਤੇ ਕੇਵਲ ਪਰਮਾਤਮਾ ਹੈ, ਬਾਕੀ ਕੁਝ ਵੀ ਸੱਚ ਨਹੀਂ। ਟਾਈਮ ਪੈ ਕੇ ਝੂਠ ਹੋ ਜਾ। ਅੱਜ ਆਪਾਂ ਕਹਿ ਦਿੰਦੇ ਹਾਂ ਉਹ ਸੂਰਜ ਹੈ, ਅੱਜ ਸਾਡੀ ਗੱਲ ਸੱਚ ਹੈ, ਪਰ ਚੇਤੇ ਰੱਖਣਾ ਇੱਕ ਦਿਨ ਐਸਾ ਵੀ ਆਏਗਾ ਜਿਸ ਦਿਨ ਸੂਰਜ ਨਹੀਂ ਹੋਏਗਾ, ਉਸ ਦਿਨ ਅਸੀਂ ਕਹਿ ਨਹੀਂ ਸਕਾਂਗੇ, ਉਸ ਦਿਨ ਸਾਡਾ ਕਿਹਾ ਝੂਠ ਹੋ ਜਾਏਗਾ। ਰੂਪ ਸਤ ਜਾ ਕਾ ਸਤ ਅਸਥਾਨ। ਕਹਿਣ ਲੱਗੇ ਉਹ ਪਰਮਾਤਮਾ, ਉਹਦਾ ਰੂਪ, ਉਹਦਾ ਸਰੂਪ ਵੀ ਸੱਚ ਹੈ, ਅਸਥਾਨ ਦਾ ਮਤਲਬ ਉਸ ਦਾ ਟਿਕਾਣਾ। ਅਸਲ ਦੇ ਵਿੱਚ ਸੱਤ ਦਾ ਇੱਕ ਜੋ ਇੱਕ ਹੋਰ ਅਰਥ ਕੱਢਿਆ, ਉਹ ਹੈ ਮੁਕੰਮਲ, ਜੋ ਅਧੂਰਾ ਨਾ ਹੋਵੇ, ਨਾ ਖੁੰਝਣ ਵਾਲਾ। ਉਸ ਪਰਮਾਤਮਾ ਦਾ ਟਿਕਾਣਾ ਵੀ ਸਦਾ ਥਿਰ ਰਹਿਣ ਵਾਲਾ ਹੈ, ਸੱਚ ਹੈ, ਉਹ ਵੀ ਕਦੇ ਵੀ ਖਤਮ ਨਹੀਂ ਹੋਏਗਾ। ਖਤਮ ਹੋਣ ਵਾਲੀ ਹਰ ਇੱਕ ਚੀਜ਼ ਝੂਠ ਹੈ, ਤੇ ਜਿਹਨੇ ਨਹੀਂ ਖਤਮ ਹੋਣਾ ਉਹ ਸੱਚ ਹੈ, ਤੇ ਉਹ ਕੇਵਲ ਤੇ ਕੇਵਲ ਪਰਮਾਤਮਾ ਹੀ ਹੈ ਜਿਹਨੇ ਕਦੇ ਖਤਮ ਨਹੀਂ ਹੋਣਾ। ਰੂਪ ਸੱਤ ਜਾ ਕਾ ਸਤ ਅਸਥਾਨ, ਉਸ ਪਰਮਾਤਮਾ ਦਾ ਸਰੂਪ ਵੀ ਸੱਤ ਹੈ ਤੇ ਉਸ ਦਾ ਟਿਕਾਣਾ ਵੀ ਸਦਾ ਥਿਰ ਰਹਿਣ ਵਾਲਾ ਹੈ। ਪੁਰਖ ਸੱਤ ਕੇਵਲ ਪ੍ਰਧਾਨ, ਕੇਵਲ ਉਹੀ ਸਰਬ ਵਿਆਪਕ ਪ੍ਰਭੂ ਸਭ ਦੇ ਸਿਰ ਤੇ ਆਪ ਵਿਦਿਅਮਾਨ ਹੈ, ਆਪ ਮੌਜੂਦ ਹੈ। ਪ੍ਰਧਾਨ ਦਾ ਮਤਲਬ ਹੈ ਕਿ ਸਭ ਦੇ ਸਿਰ ਦੇ ਉੱਪਰ ਜੋ ਚਲਾ ਰਿਹਾ ਹੈ, ਉਹ ਪਰਮਾਤਮਾ ਆਪ ਜਗਤ ਦੇ ਉੱਪਰ ਆਪਣਾ ਹੱਥ ਰੱਖ ਕੇ ਆਪ ਵਿੱਚ ਵਰਤ ਕੇ ਇਸ ਨੂੰ ਚਲਾ ਰਿਹਾ ਹੈ। ਕਰਤੂਤ ਸਤ ਸਤ ਜਾ ਕੀ ਬਾਣੀ, ਸਤ ਪੁਰਖ ਸਭ ਮਹਿ ਸਮਾਣੀ। ਕਰਤੂਤ ਸਤ, ਕਰਤੂਤ ਸ਼ਬਦ ਦਾ ਮਤਲਬ ਹੈ ਕੰਮ, ਕੋਈ ਵੀ ਕਾਰਜ। ਕਹਿਣ ਲੱਗੇ ਉਸ ਪਰਮਾਤਮਾ ਦੇ ਕਾਰਜ, ਉਸ ਦੇ ਕੰਮ, ਉਹ ਵੀ ਸੱਤ ਨੇ, ਸਦਾ ਥਿਰ ਰਹਿਣ ਵਾਲੇ ਨੇ। ਸਤ ਜਾ ਕੀ ਬਾਣੀ, ਜਿਸ ਸਦਾ ਅਟਲ ਅਕਾਲ ਪੁਰਖ ਦੀ ਬਾਣੀ ਸਭ ਜੀਵਾਂ ਵਿੱਚ ਰਮੀ ਹੋਈ ਹੈ, ਉਹ ਵੀ ਸੱਤ ਹੈ, ਕਿਉਂਕਿ ਉਹ ਪਰਮਾਤਮਾ ਆਪ ਵਿੱਚ ਹੋ ਕੇ ਬੋਲਦਾ ਹੈ ਨਾ। ਕੋਈ ਵੀ ਜੀਵ ਜਦੋਂ ਬੋਲਦਾ ਹੈ, ਉਹ ਜੀਵਾਂ ਦੇ ਵਿੱਚ ਆਪ ਮੌਜੂਦ ਹੋ ਕੇ ਤੇ ਆਪ ਬੋਲ ਰਿਹਾ ਹੈ, ਆਪ ਹੀ ਬੋਲਦਾ, ਆਪ ਹੀ ਸੁਣਦਾ। ਸਤ ਪੁਰਖ ਸਭ ਮਹਿ ਸਮਾਣੀ, ਜੋ ਪ੍ਰਭੂ ਸਭ ਜੀਵਾਂ ਵਿੱਚ ਬੋਲ ਰਿਹਾ ਹੈ, ਉਸ ਦੇ ਕੰਮ ਵੀ ਅਟਲ ਹਨ, ਉਸ ਦੀ ਬਾਣੀ ਉਸ ਦੇ ਉਹ ਵੀ ਸਭ ਜੀਵਾਂ ਵਿੱਚ ਰਮੀ ਹੋਈ ਹੈ। ਸਤ ਕਰਮ ਜਾ ਕੀ ਰਚਨਾ ਸਤ, ਮੂਲ ਸਤ ਸਤ ਉਤਪਤ। ਸਤਿਗੁਰ ਜੀ ਫਰਮਾਨ ਕਰਦੇ ਹਨ, ਸਤ ਕਰਮ ਜਾ ਕੀ ਰਚਨਾ ਸਤ। ਜਿਸ ਪ੍ਰਭੂ ਦੀ ਰਚਨਾ ਮੁਕੰਮਲ ਹੈ, ਕੋਈ ਕਮੀ ਨਹੀਂ, ਭਾਵ ਅਧੂਰੀ ਨਹੀਂ, ਉਸ ਦੇ ਕਰਮ, ਕਰਮ ਦਾ ਇੱਥੇ ਮਤਲਬ ਹੈ, ਮੈਂ ਪਹਿਲਾਂ ਵੀ ਕਿਹਾ ਸੀ, ਮਾਤਰਾ ਦਾ ਬੋਲਣ ਦੇ ਵਿੱਚ ਨਹੀਂ ਆਉਂਦਾ। ਆਪਾਂ ਕਹਿ ਦਿੰਦੇ ਹਾਂ ਕਿ ਬਹੁਤ ਸਾਰੀਆਂ ਲਗਾ ਮਾਤਰਾ ਨੇ ਜਿਹੜੀਆਂ ਬੋਲੀਆਂ ਨਹੀਂ ਜਾਂਦੀਆਂ, ਪਰ ਜਦੋਂ ਉਹਨਾਂ ਦੇ ਆਪਾਂ ਅਰਥ ਕਰਦੇ ਹਾਂ, ਉਦੋਂ ਉਹਨਾਂ ਮਾਤਰਾ ਨੇ ਆਪਣੀ ਕਰਾਮਾਤ, ਆਪਣਾ ਰੰਗ ਵਿਖਾਉਣਾ।
ਕਰਮ ਜੇਕਰ ਕੱਕਾ, ਰਾਰਾ ਤੇ ਮੰਮਾ ਤਿੰਨੇ ਸ਼ਬਦ ਮੁਕਤੇ ਹੁੰਦੇ ਤੇ ਇਹਦਾ ਮਤਲਬ ਹੋਣਾ ਸੀ ਜਿਹੜੇ ਕਰਮ ਅਸੀਂ ਕਰਦੇ ਹਾਂ ਕੰਮ। ਪਰ ਜਦੋਂ ਮੈਂ ਦੇ ਪੈਰ ਵਿੱਚ ਛੋਟੇ ਊ ਦੀ ਲਾਵਾਂ ਲੱਗ ਗਈ ਮਾਤਰਾ, ਉਸ ਟਾਈਮ ਇਹਦਾ ਅਰਥ ਬਣ ਜਾਣਾ, ਕਹਿਣ ਵਿੱਚ ਇਹ ਵੀ ਕਰਮ ਹੀ ਆਉਣਾ, ਪਰ ਉਦੋਂ ਇਹਦਾ ਅਰਥ ਬਣ ਜਾਣਾ ਪ੍ਰਮਾਤਮਾ ਦੀ ਬਖਸ਼ਿਸ਼, ਪ੍ਰਮਾਤਮਾ ਦੀ ਰਹਿਮਤ। ਜਿਸ ਪ੍ਰਭੂ ਦੀ ਰਚਨਾ ਮੁਕੰਮਲ ਹੈ, ਭਾਵ ਅਧੂਰੀ ਨਹੀਂ, ਉਸ ਦੀ ਬਖਸ਼ਿਸ਼ ਵੀ ਮੁਕੰਮਲ ਹੈ। ਮੂਲ ਸਤ ਸਤ ਉਤਪਤ, ਜੋ ਪ੍ਰਭੂ ਸਭ ਦਾ ਮੂਲ ਰੂਪ ਹੈ, ਉਹ ਸਦਾ ਅਸਥਿਰ ਹੈ। ਜਿਸ ਦੀ ਪੈਦਾਇਸ਼ ਵੀ ਮੁਕੰਮਲ ਹੈ, ਉਸ ਦੀ ਬਖਸ਼ਿਸ਼ ਸਦਾ ਕਾਇਮ ਰਹਿਣ ਵਾਲੀ ਹੈ। ਉਤਪਤ, ਉਤਪਤੀ ਦਾ ਮਤਲਬ ਹੈ ਰਚਨਾ। ਪਰਮਾਤਮਾ ਚਾਵੇ ਤੇ ਕੀ ਨਹੀਂ ਰਚ ਸਕਦਾ, ਕੀ ਨਹੀਂ ਬਣਾ ਸਕਦਾ, ਕੁਦਰਤ ਰੂਪ ਹੋ ਕੇ ਕੁਝ ਵੀ ਕਰ ਸਕਦਾ। ਅਗਲਾ ਬਚਨ ਸਤਿਗੁਰ ਜੀ ਫਰਮਾਨ ਕਰਦੇ ਹਨ, ਸਤ ਕਰਨੀ ਨਿਰਮਲ ਨਿਰਮਲੀ, ਜਿਸੈ ਬੁਝਾਏ ਤਿਸੈ ਸਭ ਭਲੀ। ਸਤ ਕਰਨੀ, ਕਰਨੀ ਦਾ ਮਤਲਬ ਵੀ ਕੰਮ, ਕਾਰਜ। ਕਹਿਣ ਲੱਗੇ ਉਸ ਪਰਮਾਤਮਾ ਦੀ ਜੋ ਕਰਨੀ ਹੈ, ਜੋ ਉਸ ਦੇ ਕਾਰਜ ਨੇ, ਉਹ ਵੀ ਮੁਕੰਮਲ ਨੇ, ਸੱਚ ਨੇ। ਨਿਰਮਲ ਨਿਰਮਲੀ, ਇੱਥੋਂ ਤੱਕ ਕਿ ਉਹ ਪਵਿੱਤਰਾਂ ਚੋਂ ਵੀ ਮਹਾ ਪਵਿੱਤਰ ਹੈ। ਉਹ ਪਰਮਾਤਮਾ ਜੋ ਵੀ ਬਣਾਉਂਦਾ, ਜੋ ਵੀ ਰਚਦਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਾਗ ਨਹੀਂ, ਕੋਈ ਕਿਸੇ ਤਰ੍ਹਾਂ ਦਾ ਦੋਸ਼ ਨਹੀਂ। ਨਿਰਮਲ ਸ਼ਬਦ ਦਾ ਮਤਲਬ ਹੈ ਮਲ ਤੋਂ ਰਹਿਤ। ਨਿਰ ਤੇ ਮਲ ਦੋ, ਇਹਨਾਂ ਜਦੋਂ ਸ਼ਬਦ ਨੂੰ ਸੰਧੀ ਛੇਦ ਕਰਾਂਗੇ, ਨਿਰਮਲ ਮਤਲਬ ਨਿਰਮਲ, ਜੋ ਮਲ ਤੋਂ ਰਹਿਤ ਹੈ, ਗੰਦਗੀ ਜਾਂ ਕਹਿ ਲਈਏ ਵਿਕਾਰ ਤੋਂ ਰਹਿਤ ਹੈ, ਜੋ ਦੋਸ਼ ਤੋਂ ਰਹਿਤ ਹੈ, ਜਿਸ ਦੇ ਵਿੱਚ ਕੋਈ ਕਮੀ ਨਹੀਂ। ਉਹ ਪ੍ਰਮਾਤਮਾ ਜੋ ਕੁਝ ਵੀ ਕਰਦਾ ਉਹਦੇ ਵਿੱਚ ਕੋਈ ਕਮੀ ਨਹੀਂ ਜੇ ਛੱਡਦਾ, ਕੋਈ ਕਮੀ ਨਹੀਂ ਰਹਿੰਦੀ ਉਹਦੇ ਕਿਸੇ ਕਾਰਜ ਵਿੱਚ। ਜਿਸੈ ਬੁਝਾਏ ਤਿਸੈ ਸਭ ਭਲੀ, ਜਿਸ ਜੀਵ ਨੂੰ ਰਜਾ ਦੀ ਸਮਝ ਦੇ ਦੇਵੇ। ਇਹ ਗੱਲ ਬੁਝਾ, ਬੁਝਾਵੇ ਦਾ ਮਤਲਬ ਹੈ ਕਿ ਬੁੱਝ ਲੈਣਾ, ਸਮਝ ਲੈਣਾ। ਜਿਸੈ ਬੁਝਾਏ, ਜਿਸ ਨੂੰ ਉਹ ਸਮਝ ਬਖਸ਼ ਦੇਵੇ, ਜਿਸ ਨੂੰ ਉਹ ਬੁਝਾ ਦੇਵੇ, ਤਿਸੈ ਸਭ ਭਲੀ, ਉਸ ਮਨੁੱਖ ਨੂੰ ਪਰਮਾਤਮਾ ਦੀ ਹਰ ਇੱਕ ਰਜਾ ਭਲੀ ਲੱਗਦੀ ਹੈ, ਚੰਗੀ ਲੱਗਦੀ ਹੈ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਇਹ ਪੰਕਤੀਆਂ ਦਾ ਜਾਪ ਕਰਦੇ ਹਾਂ, ਜੋ ਤੁਧ ਭਾਵੈ ਸਾਈ ਭਲੀ ਕਾਰ। ਬਸ ਆਹ ਜਿਹੜੀ ਇੱਕ ਪੰਕਤੀ ਹੈ ਨਾ, ਜੇ ਕਿਤੇ ਹਰ ਇੱਕ ਮਨੁੱਖ ਆ ਇੱਕ ਪੰਕਤੀ ਨੂੰ ਹੀ ਆਪਣੇ ਪੱਲੇ ਦੇ ਨਾਲ ਬੰਨ੍ਹ ਲਵੇ ਤੇ ਸ਼ਾਇਦ ਉਸ ਦੇ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਮੁਕਤ ਹੋ ਜਾਏਗਾ ਸਮੱਸਿਆਵਾਂ ਤੋਂ। ਕਿਹੜੀ ਗੱਲ? ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਕੁਝ ਵੀ ਕਰ ਰਹੇ ਆ ਵਾਹਿਗੁਰੂ ਮਾਲਕ ਜੀ, ਉਹ ਚੰਗਾ ਹੀ ਕਰ ਰਹੇ ਆ, ਤੇਰੀ ਰਜ਼ਾ ਵਿੱਚ ਹੋ ਰਿਹਾ, ਤੇਰੀ ਰਜ਼ਾ ਤੋਂ ਬਾਹਰ ਨਹੀਂ। ਜਿਸੈ ਬੁਝਾਏ ਤਿਸੈ ਸਭ ਭਲੀ। ਜੋ ਕੁਝ ਵੀ ਕੁਦਰਤ ਰੂਪ ਹੋ ਕੇ ਵਰਤਦਾ ਉਹ ਸਭ ਕੁਝ ਭਲਾ ਹੈ, ਚੰਗਾ ਹੈ। ਅਖੀਰਲਾ ਬਚਨ ਪਾਵਨ ਪਵਿੱਤਰ ਪੰਕਤੀਆਂ ਪਦੇ ਦਾ ਸਤਿਗੁਰ ਜੀ ਫਰਮਾਨ ਕਰਦੇ ਹਨ, ਸਤਨਾਮ ਪ੍ਰਭ ਕਾ ਸੁਖਦਾਈ, ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ। ਸਤਨਾਮ ਪ੍ਰਭ ਕਾ ਸੁਖਦਾਈ, ਇੱਥੇ ਸਤਨਾਮ ਅਲੱਗ-ਅਲੱਗ ਹੈ, ਇਕੱਠਾ ਸਤਨਾਮ ਨਹੀਂ। ਸਤਨਾਮ ਉਸ ਪ੍ਰਮਾਤਮਾ ਦਾ ਨਾਮ ਜੋ ਸਦਾ ਅਟਲ ਰਹਿਣ ਵਾਲਾ ਹੈ, ਉਹ ਮਨੁੱਖ ਨੂੰ ਸੁੱਖ ਦੇਣ ਵਾਲਾ ਹੈ, ਸੁਖਦਾਈ ਹੈ, ਇੱਕ ਜੀਵ ਵਾਸਤੇ ਸੁਖਦਾਈ ਹੈ। ਪ੍ਰਭੂ ਦਾ ਸਦਾ ਥਿਰ ਰਹਿਣ ਵਾਲਾ ਨਾਮ ਸੁਖ ਦਾਤਾ ਹੈ। ਸਤਨਾਮ ਪ੍ਰਭ ਕਾ ਸੁਖਦਾਈ। ਤੇ ਅਖੀਰਲਾ ਬਚਨ ਕਹਿਣ ਲੱਗੇ, ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ। ਕਹਿਣ ਲੱਗੇ ਅਸਲ ਦੇ ਵਿੱਚ ਜੀਵ ਨੂੰ ਇਹ ਅਟਲ ਨਾਮ ਦੀ ਦਾਤ, ਇਹ ਪ੍ਰਮਾਤਮਾ ਦੇ ਸਿਮਰਨ ਦੀ ਦਾਤ ਸਤਿਗੁਰੂ ਤੋਂ ਮਿਲਦੀ ਹੈ। ਇਹ ਮਿਲਦੀ ਕਦੋਂ ਹੈ? ਵਿਸ਼ਵਾਸ। ਵਿਸ਼ਵਾਸ ਦਾ ਮਤਲਬ ਇੱਥੇ ਸ਼ਰਧਾ, ਭਾਵਨਾ। ਜੋ ਮਨੁੱਖ ਸ਼ਰਧਾ ਅਤੇ ਭਾਵਨਾ ਰੱਖ ਕੇ ਗੁਰੂ ਚਰਨਾਂ ਵਿਖੇ ਪਹੁੰਚਦਾ, ਨਤਮਸਤਕ ਹੁੰਦਾ, ਚੇਤੇ ਰੱਖਣਾ ਉਸ ਮਨੁੱਖ ਦੀ ਝੋਲੀ ਦੇ ਵਿੱਚ ਪਰਮਾਤਮਾ ਆਪਣੀ ਕਿਰਪਾ ਰਹਿਮਤ ਕਰਕੇ ਨਾਮ ਦੀ ਦਾਤ ਬਖਸ਼ ਕੇ ਉਸ ਨੂੰ ਨਿਹਾਲ ਵੀ ਕਰਦਾ।